ਅਸੀਂ ਭਗਤ ਸਿੰਘ ਦੀ ਕੁਨਬੇ ਚੋਂ ਆ, ਕ੍ਰਾਂਤੀਕਾਰੀ ਪਾਰਟੀ ਚੋਂ ਆਮ ਆਦਮੀ ਪਾਰਟੀ ਸਰਕਾਰ ਬਣੀ ਆ।
ਜੀ। ਜੀ।
ਅਸੀਂ ਸਾਰੇ ਇਨਕਲਾਬੀ ਆ।
ਜੀ।
ਠੀਕ ਆ, ਇਸ ਕਰਕੇ ਜੇ ਆਮ ਆਦਮੀ ਪਾਰਟੀ ਸੱਚ ਤੇ ਗੱਲਾਂ ਕਰਦੀ ਆ, ਸੁਰਖੀਆਂ 'ਚ ਰਹਿਣ ਦੀ ਗੁਰਪ੍ਰੀਤ ਗੋਗੀ ਨੂੰ ਆਦਤ ਨਹੀਂ।
ਜੀ। ਜੀ।
ਗੁਰਪ੍ਰੀਤ ਗੋਗੀ ਆਪਣੇ ਕੰਮ ਕਰਦਾ, ਜੇ ਕੰਮ ਕਰਦਾ ਤਾਂ ਸੁਰਖੀਆਂ 'ਚ ਤੁਸੀਂ ਲਿਆਉਂਦੇ ਹੋ।
ਤੇ
ਜਦ ਤੱਕ ਗੋਗੀ ਜਿੰਦਾ ਜੰਗ ਜਾਰੀ ਰੱਖੂਗਾ ਯਾਰ, ਕੀ ਹੋਊਗਾ ਰਿਜ਼ਲਟ ਆਉਣ ਵਾਲਾ ਟਾਈਮ ਦੱਸੂ।
ਜੀ, ਬਿਲਕੁਲ।
ਗੁਰਪ੍ਰੀਤ ਗੋਗੀ ਆਪਣੀ ਪਾਰਟੀ 'ਚ ਬੈਠਾ, ਪਾਰਟੀ ਦਾ ਥੰਮ੍ਹ ਹੈ, ਪਾਰਟੀ ਦੇ ਮੂਹਰੇ ਸਿਪਾਹੀ ਹਾਂ ਅਸੀਂ, ਮੂਹਰੇ ਖੜ੍ਹੇ ਆਮ ਆਦਮੀ ਪਾਰਟੀ ਦੇ।
ਜੀ। ਪਰ ਹਾਰ ਤੋਂ ਬਾਅਦ ਸਡਨਲੀ ਬਿਮਾਰ ਕਿਉਂ ਹੋ ਗਿਆ ਗੁਰਪ੍ਰੀਤ ਗੋਗੀ?
ਯਾਰ ਐਗਜ਼ਰਸ਼ਨ ਰਹੀ ਦਸ ਦਿਨ, ਇਨਸਾਨ ਆ, ਰਬੜ ਦੀ ਗੁੱਡਾ ਤਾਂ ਨਹੀਂ ਮੈਂ, ਇਨਸਾਨ ਆ, ਕਿਤੇ ਠੰਡ ਵੀ ਰਹੀ ਇੰਨੀ ਆ।
ਅੱਛਾ ਜੀ। ਜੀ। ਉਹ ਤਾਂ ਬਾਕੀ ਵੀ ਇਨਸਾਨ ਹੀ ਹੈ ਸਾਰੇ ਤੁਹਾਡੇ ਵਾਂਗ।
ਬਸ ਫਿਰ ਸਾਰੇ ਬਾਕੀਆਂ ਨੂੰ ਜ਼ੁਕਾਮ ਖੰਘਾਂ ਲੱਗੀਆਂ, ਚੈੱਕ ਕਰੋ ਨਾ ਗਲੇ, ਈ ਐਨ ਟੀ ਡਾਕਟਰ ਲੈ ਕੇ ਜਾਓ ਉਹਨਾਂ ਕੋਲ। ਜਦੋਂ ਬੰਦੇ ਨੂੰ ਬੁਖਾਰ ਚੜ੍ਹਿਆ ਹੋਵੇ ਨਾ, ਫਿਰ ਹੌਲੀ ਬੋਲਦਾ ਹੁੰਦਾ ਬੰਦਾ।
ਪਰ ਤੁਸੀਂ ਤਾਂ ਬਹੁਤ ਤੇਜ਼ ਤੇਜ਼ ਬੋਲ ਰਹੇ ਹੋ, ਐਂ ਲੱਗਿਆ ਕੋਈ ਪਹਾੜਾ ਸੁਣਾਉਣਾ ਹੁੰਦਾ ਸੀ ਨਾ ਬਚਪਨ 'ਚ, ਮਾਸਟਰ ਲੱਗਦੇ ਸੀਗੇ, ਦੋ ਦੂਣੀ ਚਾਰ, ਦੋ ਦੂਣੀ ਛੇ।
ਚਲੋ ਔਨ ਕੰਮ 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 ਦੀ ਗੱਲ ਕਰੋ ਯਾਰ, ਕਿਹੜਾ ਨਕਾਰਿਆ ਗਿਆ? ਮੇਅਰ ਸਾਡਾ ਬਣਦਾ ਪਿਆ, ਬਾਰ-ਬਾਰ ਨਕਾਰਿਆ ਨਕਾਰਿਆ ਨਕਾਰਿਆ। ਤੇ ਉਹ ਤੁਸੀਂ ਉਹ ਇੱਥੇ ਗੁਰੂ ਦੀ ਧਰਤੀ ਤੇ, ਇੱਥੇ ਲੁਧਿਆਣੇ ਦੀ ਗੱਲ ਕਰੋ ਜੀ।
ਸਰ, ਅੰਮ੍ਰਿਤਸਰ 'ਚ ਤਾਂ ਉਹ ਗੁਰੂ ਦੀ ਧਰਤੀ ਤੇ ਤਾਂ ਉਹ ਲੈ ਕੇ ਬਣਾ ਕੇ ਜੀ
ਬੀਤ ਚੁੱਕੀ ਸੋ ਬੀਤ ਚੁੱਕੀ, ਅਬ ਉਸਕੀ ਜਾਂਚ ਸਤਾਏ ਕਰੋ। ਮੌਕੇ ਦੀ ਗੱਲ ਇਹ ਆ ਵੀ ਆਮ ਆਦਮੀ ਪਾਰਟੀ ਦਾ ਮੇਅਰ ਅਸੀਂ ਗੱਜ ਵੱਜ ਕੇ ਬਣਾਵਾਂਗੇ ਲੁਧਿਆਣੇ 'ਚ।
ਲੁਧਿਆਣੇ 'ਚ।
Jan Hetaishi, ਟੀ ਆਰ ਪੀ नहीं भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਰਾਜਨੀਤੀ ਲਗਾਤਾਰ ਭਖਦੀ ਜਾ ਰਹੀ ਹੈ। ਮੁੱਦਾ ਹੈ ਮੇਅਰਸ਼ਿਪ ਦਾ। ਜੀ ਹਾਂ, ਜਿੱਥੇ ਇੱਕ ਪਾਸੇ ਪੂਰੀ ਆਮ ਆਦਮੀ ਪਾਰਟੀ ਮੇਅਰ ਬਣਾਉਣ ਨੂੰ ਲੈ ਕੇ ਉਹਦੇ ਲਈ ਆਪਣਾ ਸਮਰਥਨ ਬਹੁਮਤ ਜਿਹੜਾ ਜੁਟਾਉਣ 'ਚ ਲੱਗੀ ਹੋਈ ਹੈ, ਵੱਖ-ਵੱਖ ਉਮੀਦਵਾਰਾਂ ਨੂੰ ਜਿਹੜੇ ਆਜ਼ਾਦ ਹੈ ਜਾਂ ਦੂਜੀ ਪਾਰਟੀਆਂ ਦੇ ਉਹਨਾਂ ਨੂੰ ਆਫਰਾਂ ਦਿੱਤੀਆਂ ਜਾ ਰਹੀਆਂ, ਉੱਥੇ ਹੀ ਜਿਹੜੇ ਐਮ ਐਲ ਏ ਹਲਕਾ ਵੈਸਟ ਦੇ ਐਮ ਐਲ ਏ ਜਿਹੜੇ ਕਿ ਗੁਰਪ੍ਰੀਤ ਗੋਗੀ ਹੈ, ਉਹ ਪੂਰੀ ਇਸ ਕਾਂਡ 'ਚ ਅਲੱਗ ਥਲੱਗ ਨਜ਼ਰ ਆ ਰਹੇ ਹੈ ਔਰ ਇੱਕ ਵਾਰੀ ਫੇਰ ਬੁੱਢੇ ਨਾਲੇ ਤੋਂ ਬਾਅਦ ਦੁਬਾਰਾ ਇੱਕ ਵਾਰੀ ਫੇਰ ਆਪਣੀ ਹੀ ਸਰਕਾਰ ਤੇ ਆਪਣੇ ਹੀ ਪ੍ਰਸ਼ਾਸਨ ਤੇ ਉਂਗਲਾਂ ਖੜੀਆਂ ਕਰ ਦਿੱਤੀਆਂ। ਸੋ ਗੱਲਬਾਤ ਕਰਦੇ ਹਾਂ ਗੁਰਪ੍ਰੀਤ ਗੋਗੀ ਜੀ ਨਾਲ ਕਿ ਕਿੱਦਾਂ ਦਾ ਮਾਹੌਲ ਹੈ, ਅਲੱਗ ਥਲੱਗ ਕਿਉਂ ਹੈ, ਔਰ ਖਾਸ ਕਰਕੇ ਵੱਡੀ ਗੱਲ ਇਹ ਹੈ ਕਿ ਇਹ ਉਹ ਸੀਟ ਹੈ ਜਿੱਥੇ ਖੁਦ ਸੀਐਮ ਮਾਨ ਨੇ ਆ ਕੇ ਪ੍ਰਚਾਰ ਕੀਤਾ ਔਰ ਉਸ ਸੀਟ ਤੇ ਇਹ ਆਪ ਪ੍ਰਸਤ ਹੋ ਗਏ। ਸੋ ਗੱਲਬਾਤ ਕਰਾਂਗੇ ਬਹੁਤ ਸਾਰੇ ਮੁੱਦਿਆਂ ਤੇ। ਸਰ ਨਮਸਕਾਰ।
ਨਮਸਕਾਰ Jan Hetaishi ਦਾ ਜੀ।
ਸਰ ਕੀ ਕਹਿਣਾ ਚਾਹੋਗੇ, ਇੱਕ ਪਾਸੇ ਮੇਅਰਸ਼ਿਪ ਨੂੰ ਲੈ ਕੇ ਪੂਰੀ ਆਮ ਆਦਮੀ ਪਾਰਟੀ ਮੰਤਰੀਗਣ ਇੱਥੇ ਆ ਕੇ ਬੈਠੇ ਹੈ, ਸਰੋਪੇ ਪਾਏ ਜਾ ਰਹੇ ਆ, ਤਸਵੀਰਾਂ ਵਾਇਰਲ ਹੋ ਰਹੀਆਂ, ਦੂਜੇ ਪਾਸੇ ਗੁਰਪ੍ਰੀਤ ਗੋਗੀ ਸਾਰੇ ਸਿਸਟਮ ਤੋਂ ਅਲੱਗ ਥਲੱਗ ਨਜ਼ਰ ਆ ਰਹੇ ਹੈ।
ਕੋਈ ਸਿਸਟਮ ਤਾਂ ਅਲੱਗ ਥਲੱਗ ਨਹੀਂ ਜਾਂਦਾ। ਮੈਂ ਪਾਰਟੀ ਦੇ ਵਿੱਚ
ਸਰ ਕੱਲ ਮੀਟਿੰਗ ਮੀਟਿੰਗਾਂ ਹੋਈਆਂ ਕੱਲ, ਪਰ ਉੱਥੇ ਗੁਰਪ੍ਰੀਤ ਗੋਗੀ ਸਾਈਡ ਤੇ ਰਹੇ।
ਗੋ ਗੋਗੀ ਨਹੀਂ ਸੀ, ਗੋਗੀ ਜੇ ਗੋਗੀ ਬਿਮਾਰ ਸੀ, ਹੁਣ ਵੀ ਮੇਰੀ ਤਬੀਅਤ ਠੀਕ ਨਹੀਂ, ਚੈੱਕ ਕਰੋ ਥਰਮਾਮੀਟਰ ਲਾ ਕੇ ਇੱਕ ਸੌ ਤਿੰਨ ਬੁਖਾਰ ਆ, ਅੱਖਾਂ ਮੇਰੀਆਂ ਚੜ੍ਹੀਆਂ ਹੋਈਆਂ, ਠੀਕ ਆ।
ਜੀ ਜੀ ਜੀ
ਮੈਂ ਫਿਰ ਵੀ ਆਪਣੀ ਪਬਲਿਕ ਨੂੰ ਅਟੈਂਡ ਕਰ ਰਿਹਾ।
ਜੀ
ਮੇਰੇ ਸਾਰੇ ਮੈਂਬਰ ਮੈਂ ਉੱਥੇ ਆਪ ਭੇਜੇ ਨੇ।
ਜੀ
ਮੇਰੀ ਉੱਥੇ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ, ਲਾਲਜੀਤ ਨਾਲ ਜੀ ਨਾਲ ਅਤੇ ਜਿਹੜੇ ਆਪਣੇ ਸੋਹਣ ਸਾਹਿਬ, ਸਾਰਿਆਂ ਨਾਲ ਮੇਰੀ ਗੱਲ ਹੋਈ ਆ, ਠੀਕ ਹੈ, ਕਿ ਭਾਈ ਮੇਰੀ ਤਬੀਅਤ ਖਰਾਬ ਆ, ਮੈਂ ਆਪਣੇ ਸਾਰੇ ਬੰਦੇ ਭੇਜ ਰਿਹਾ।
ਜੀ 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 ਜੀ।
ਤੇ ਮੈਂ ਸ਼ਾਮੀ ਫਿਰ ਵੀ ਮੈਂ ਜਾ ਕੇ ਆਇਆ, ਔਨ ਰਿਕਾਰਡ ਆ, ਲਾਲਜੀਤ ਸਿੰਘ ਭੁੱਲਰ ਜੀ ਨੂੰ ਮਿਲ ਕੇ ਆਇਆ, ਜਿਹੜੇ ਆਪਣੇ ਜੇਲ੍ਹ ਮੰਤਰੀ ਨੇ, ਜਿੱਥੇ ਮੀਟਿੰਗ ਸੀਗੀ।
ਜੀ। ਜੀ।
ਜਦੋਂ ਮੈਂ ਥੋੜ੍ਹਾ ਕੰਫਰਟੇਬਲ ਹੋਇਆ, ਫਿਰ ਮੈਂ ਸ਼ਾਮੀ ਦੁਬਾਰਾ ਜਾ ਕੇ ਉਹਨਾਂ ਨਾਲ, ਮੈਂ ਉੱਥੇ ਬੱਗਾ ਸਾਹਿਬ ਸੀ, ਮੈਂ ਸੀ, ਪੱਪੀ ਜੀ ਸੀ, ਸਾਡੇ ਮਾਰਕਫੈੱਡ ਦੇ ਚੇਅਰਮੈਨ ਸੀਗੇ
ਜੀ ਜੀ ਜੀ। ਗੋਗੀ ਜੀ, ਅੱਜ ਇੰਨਾ ਤੇਜ਼ ਤੇਜ਼ ਕਿਉਂ ਬੋਲ ਰਹੇ ਹੋ?
ਮੋਹੀ ਸਾਹਿਬ।
ਕਿਹੜੇ ਉਹ ਕਹਿੰਦੇ ਤੁਮ ਇਤਨਾ ਜੋ ਮੁਸਕਰਾ ਰਹੇ ਹੋ, ਕਿਆ ਗਮ ਹੈ ਜਿਸਕੋ ਛੁਪਾ ਰਹੇ ਹੋ।
ਜਦੋਂ ਬੰਦੇ ਨੂੰ ਬੁਖਾਰ ਚੜ੍ਹਿਆ ਹੋਵੇ ਨਾ, ਫਿਰ ਹੌਲੀ ਬੋਲਦਾ ਹੁੰਦਾ ਬੰਦਾ।
ਪਰ ਤੁਸੀਂ ਤਾਂ ਬਹੁਤ ਤੇਜ਼ ਤੇਜ਼ ਬੋਲ ਰਹੇ ਹੋ, ਐਂ ਲੱਗਿਆ ਕੋਈ ਪਹਾੜਾ ਸੁਣਾਉਣਾ ਹੁੰਦਾ ਸੀ ਨਾ ਬਚਪਨ 'ਚ, ਮਾਸਟਰ ਲੱਗਦੇ ਸੀਗੇ, ਦੋ ਦੂਣੀ ਚਾਰ, ਦੋ ਦੂਣੀ ਛੇ।
ਚਲੋ ਔਨ ਰਿਕਾਰਡ ਕੰਮ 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 ਦੀ ਗੱਲ ਕਰੋ।
ਸਰ, ਕੰਮ ਦੀ ਗੱਲ ਮੈਂ ਤਾਂ ਪੁੱਛੀ ਸੀ।
ਪਹਾੜਾਂ ਦੇ ਪੜ੍ਹੇ ਜਾਣੇ ਆ ਜਿਹਦੇ ਪੜ੍ਹਨੇ ਆ ਤੁਸੀਂ।
ਜੀ ਜੀ। ਤੁਸੀਂ ਸਰ ਲਗਾਤਾਰ ਦੂਸਰੀ ਵਾਰ ਆਪਣੀ ਹੀ ਸਰਕਾਰ ਦੇ ਦੌਰਾਨ ਪ੍ਰਸ਼ਾਸਨ ਤੇ ਸਰੇਆਮ ਉਂਗਲੀਆਂ ਲਗਾ ਦਿੱਤੀਆਂ। ਤੁਸੀਂ ਡਿਪਟੀ ਕਮਿਸ਼ਨਰ ਵਰਗੇ ਇੱਕ ਰਿਸਪੈਕਟਡ ਜਿਹੜਾ ਪੋਸਟ ਹੈਗੀ ਆ, ਉਹਦੇ ਤੇ ਸਰੇਆਮ ਇਲਜ਼ਾਮ ਲਾਏ ਕਿ ਭਾਈ ਜੇ ਅਸੀਂ ਚੁਣਾਵ ਹਾਰੇ ਹਾਂ, ਮੇਰੀ ਵਾਈਫ ਚੁਣਾਵ ਹਾਰੀ ਹੈ, ਤੇ ਉਹਦੇ ਵਿੱਚ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਉਹ ਜ਼ਿੰਮੇਵਾਰ ਹੈ।
ਪ੍ਰਸ਼ਾਸਨ, ਮੈਂ ਬਾਰ-ਬਾਰ ਕਹਿ ਰਿਹਾ, ਮੈਂ ਸਾਰੇ ਚੈਨਲਾਂ 'ਤੇ ਬੋਲਿਆ, ਕੋਈ ਮੈਂ ਛੁਪ ਕੇ ਨਹੀਂ ਬੋਲ ਰਿਹਾ।
ਜੀ ਜੀ
ਪ੍ਰਸ਼ਾਸਨ ਨੇ ਜਿਹੜਾ ਚੋਣ ਚੋਣਾਂ ਦਾ ਜਿਹੜਾ ਵੀ ਜਿਨ੍ਹਾਂ ਕੋਲ ਵੀ ਸਿਸਟਮ ਹੁੰਦਾ,
ਹੂੰ ਜੀ
ਉਹਨਾਂ ਨੇ ਆਪਣੀ ਜੋ ਡਿਊਟੀ ਚਾਹੀਦੀ ਸੀਗੀ ਐਜ਼ ਏ ਇਮਾਨਦਾਰੀ, ਕਿਉਂਕਿ ਸਰਕਾਰ ਨੇ ਉਹਨਾਂ ਨੂੰ, ਆਮ ਆਦਮੀ ਪਾਰਟੀ ਸਰਕਾਰ ਨੇ ਉਹਨੂੰ ਇਸ ਲਈ ਉੱਥੇ ਬਿਠਾਇਆ, ਜ਼ਿੰਮੇਵਾਰੀ ਦਿੱਤੀ ਆ ਕਿ ਸਾਡੇ ਬਿਲਕੁਲ ਪਾਰਦਰਸ਼ਤਾ ਦੇ ਢੰਗ ਨਾਲ, ਟਰਾਂਸਪਰੇਸੀ ਦੇ ਹਿਸਾਬ ਨਾਲ ਵੋਟਰਸ ਜਾਣ, ਉਹਨਾਂ ਨੂੰ ਹਰ ਸੁਵਿਧਾ ਮਿਲੇ ਔਰ ਵੋਟਾਂ ਪਾਉਣ, ਠੀਕ ਹੈ।
ਜੀ ਜੀ ਹੂੰ ਹੂੰ
ਜਦੋਂ ਤੁਸੀਂ ਵੋਟਰ ਸੂਚੀਆਂ ਹੀ ਨਹੀਂ ਤੁਸੀਂ ਦੇ ਰਹੇ ਸਾਨੂੰ, ਪੰਦਰਾਂ ਸੋਲਾਂ ਤਰੀਕ ਤੱਕ ਵੋਟਰ ਸੂਚੀਆਂ ਨਹੀਂ ਮਿਲੀਆਂ, ਔਰ ਜਿਹੜੀ ਉਹਦੇ 'ਚ ਵੋਟਾਂ ਜਦੋਂ ਚੈੱਕ ਕੀਤੀਆਂ, ਉਹਦੇ 'ਚ ਕਈ ਵੋਟਾਂ, ਜਿਵੇਂ ਸਪੋਜ਼ ਮੇਰੇ ਘਰ ਦੀਆਂ ਦਸ ਵੋਟਾਂ ਫੋਰ ਐਗਜ਼ਾਮਪਲ, ਮੇਰੀਆਂ ਤਿੰਨ ਵੋਟਾਂ ਰਹਿ ਗਈਆਂ, ਸੱਤ ਕੱਟਤੀਆਂ।
ਹੂੰ ਜੀ ਹੂੰ ਜੀ।
ਔਰ ਔਰ ਜਿਹੜੀਆਂ ਵੋਟਾਂ ਚੱਕ ਕੇ ਇੱਕ ਮੁਹੱਲੇ ਦੀਆਂ ਪਤਾ ਨਹੀਂ ਕਿਹੜੇ ਕਿਹੜੇ ਮੁਹੱਲੇ ਸੁੱਟਤੀਆਂ ਇਹਨਾਂ ਨੇ, ਠੀਕ ਹੈ।
ਜੀ
ਉਹਦੇ 'ਚ ਪ੍ਰੋਬਲਮ ਆਈ ਵੋਟਰਸ ਨੂੰ, ਉਹ 'ਚ ਪ੍ਰੋਬਲਮ ਆਈ ਸਾਨੂੰ ਕੈਂਡੀਡੇਟਸ ਨੂੰ, ਉਹ 'ਚ ਪ੍ਰੋਬਲਮ ਆਈ <clears throat> ਜਿਹੜੇ ਸਾਡੇ ਪੋਲਿੰਗ ਏਜੰਟ ਬੈਠੇ ਸੀਗੇ, ਉਹ 'ਚ ਪ੍ਰੋਬਲਮ ਆਈ ਸਾਰੇ ਬੰਦਿਆਂ ਨੂੰ, ਕਿਉਂਕਿ ਜ ਥਾਂ ਥਾਂ ਜਾ ਕੇ ਜਬਕਦੇ ਸੀ ਵਿਚਾਰੇ ਕਿ ਸਾਡੀ ਵੋਟ ਨਹੀਂ ਗੋਗੀ ਜੀ ਲੱਭਦੀ, ਕਿਹਨੂੰ ਕਾਸਟ ਕਰੀਏ, ਕਿੱਥੋਂ ਸਾਡੀ ਵੋਟਾਂ ਲੱਭੋ।
ਜੀ ਹੂੰ ਜੀ ਹੂੰ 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 ਹੂੰ
ਔਰ ਜਿਹੜੀ ਡਿਲੀਸ਼ਨ ਸਲਿੱਪ ਸੀਗੀ, ਜਿਹੜੀ ਸਪਲੀਮੈਂਟ, ਉਹ ਸਾਡੇ ਤੱਕ ਪਹੁੰਚਦੀ ਨਹੀਂ ਕੀਤੀ।
ਹੂੰ ਹੂੰ ਜੀ।
ਉਹ ਅੰਦਰ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਆ ਉਹਨਾਂ ਕੋਲ ਪਈ, ਜਦੋਂ ਸਾਡੇ ਕੋਲ ਆਏ, ਅਸੀਂ ਪਰਚੀਆਂ ਬਣਾ ਕੇ ਦਿੱਤੀਆਂ, ਉਹ ਕਹਿੰਦੇ ਤੁਹਾਡੀ ਤਾਂ ਵੋਟ ਕੱਟੀ ਗਈ।
ਜੀ।
ਫਿਰ ਤੁਸੀਂ ਦੇਖੋ, ਇੱਕ ਉਹ ਡਿੱਕੀ ਲੌਕੀ ਕਹਿੰਦੇ ਹੁੰਦੇ ਹਨ, ਜਿਹੜਾ ਲੋਕਰ ਹੁੰਦਾ, ਡੀ ਡੀ ਜੀ ਲੋਕਰ, ਜਿਹੜਾ ਗੌਰਮੈਂਟ ਆਫ ਇੰਡੀਆ the approval ਹੈ, ਜਿਹ 'ਚ ਆਪਾਂ ਡਾਕੂਮੈਂਟ ਆਪਣੇ, ਹਾਂ, ਆਪਣੇ ਜੋ ਡਾਕੂਮੈਂਟਸ ਨੇ, ਲੀਗਲ ਡਾਕੂਮੈਂਟਸ, ਅਸੀਂ ਉਹ 'ਚ ਰੱਖ ਸਕਦੇ, ਕੁਛ ਵੀ ਰੱਖ ਸਕਦੇ ਹਾਂ।
ਹਾਂਜੀ ਜੀ, ਡੀਜੀ ਲੋਕਰ। ਜੀ ਜੀ ਆਪਣੇ ਡਾਕੂਮੈਂਟਸ ਰੱਖ ਸਕਦੇ ਹਾਂ, ਡਿਜੀਟਲ ਡਾਕੂਮੈਂਟ ਰੱਖ ਸਕਦੇ ਜੀ। ਹੂੰ
ਅਤੇ ਜੇ ਹੁਣ ਘਰੋਂ ਕੋਈ ਭਾਈ ਭੈਣ ਨਹੀਂ ਲਿਆ ਸਕਿਆ ਆਪਣਾ ਆਈ ਕਾਰਡ, ਅਤੇ ਅਸੀਂ ਉਹ ਦਿਖਾ ਰਹੇ ਹਾਂ, ਕਹਿੰਦੇ ਨਹੀਂ, ਫੋਨ ਬਾਹਰ ਰੱਖੋ।
ਹੂੰ ਜੀ
ਇਹ ਪਹਿਲੀ ਵਾਰ ਹੋਇਆ ਵੀ ਫੋਨ ਬਾਹਰ ਰੱਖੋ, ਫਸਟ ਆਫ ਆਲ ਇਹ ਬਹੁਤ ਵੱਡੀ ਗਲਤੀ ਸੀ ਵੀ ਫੋਨ ਰੱਖ ਦਿਓ ਬਾਹਰ, ਉਹ ਚੈੱਕ ਤਾਂ ਕਰ ਲਓ ਨਾ, ਬਾਹਰ ਆ ਕੇ ਚੈੱਕ ਕਰ ਲਓ।
ਹੂੰ ਜੀ ਹੂੰ ਜੀ ਜੀ
ਇਹ ਇਹ ਉਹ ਜਿਹੜਾ ਏ ਆਰ ਉੱਥੇ ਲਾਇਆ ਜਾਂ ਪ੍ਰੈਜ਼ਾਈਡਿੰਗ ਅਫਸਰ, ਉਹ ਬਾਹਰ ਆ ਕੇ ਚੈੱਕ ਕਰ ਲਓ, ਠੀਕ ਆ, ਗੱਲ ਮੁੱਕੀ।
ਜੀ ਹੂੰ
ਫਿਰ ਅਸੀਂ ਉੱਥੇ ਮੌਕੇ 'ਤੇ ਖੜ੍ਹੇ ਆ ਵੀ ਅਸੀਂ ਟੈਸਟ ਕਰ ਦਿੰਦੇ ਹਾਂ ਯਾਰ, ਉਹ ਕਹਿੰਦੇ ਨਹੀਂ ਜੀ, ਸੰਡੇ ਦਾ ਦਿਨ ਆ, ਤੁਸੀਂ ਐਂ ਕਰੋ ਫੋਟੋ ਕਲਰਡ ਫੋਟੋ ਕਾਪੀ ਲਿਆਓ।
ਹੂੰ। ਹੂੰ।
ਵੀ ਸੰਡੇ ਵਾਲੇ ਦਿਨ ਕਿਹੜੀਆਂ ਫੋਟੋ ਸਟੇਟ ਦੀਆਂ ਦੁਕਾਨਾਂ ਖੁੱਲ੍ਹੀਆਂ ਹੁੰਦੀਆਂ?
ਜੀ।
ਸੈਕਿੰਡ, ਥੋੜ੍ਹਾ ਜਿਹਾ ਸਾਨੂੰ ਉੱਪਰੋਂ ਜਿਹੜਾ ਟਾਈਮਿੰਗ ਗਲਤ ਮਿਲਿਆ ਇਲੈਕਸ਼ਨ ਕਮਿਸ਼ਨ ਵੱਲੋਂ, ਸੱਤ ਵਜੇ ਤੋਂ ਚਾਰ ਵਜੇ ਤੱਕ।
ਜੀ। ਜੀ। ਜੀ।
ਸਰਦੀ ਦਾ ਇੰਨਾ ਦੇਖੋ, ਪੋਹ ਮਾਘ ਦਾ ਮਹੀਨਾ ਹੈ ਜਿਹ 'ਚ ਇੰਨੀ ਸਰਦੀ ਹੁੰਦੀ ਆ, ਸਵੇਰੇ ਸੱਤ ਵਜੇ ਇੰਨੇ ਠੰਡ 'ਤੇ ਇੰਨੇ ਹਨੇਰੇ 'ਚ ਕੋਈ ਵੋਟ ਪਾਉਣ ਨਹੀਂ ਜਾਂਦਾ, ਦਿਨ ਵੀ ਨਹੀਂ ਚੜ੍ਹਿਆ ਹੁੰਦਾ।
ਹੂੰ। ਜੀ। ਜੀ।
ਕਮ ਸੇ ਕਮ ਇਹਦਾ ਟਾਈਮ ਨੌ ਤੋਂ ਪੰਜ ਜਾਂ ਛੇ ਹੋਣਾ ਚਾਹੀਦਾ ਸੀ, ਜਿਹਦੇ ਨਾਲ ਕਿ ਸਾਡੀ ਵੋਟ ਮੈਕਸੀਮਮ ਕਾਸਟ ਹੁੰਦੀ।
ਜੀ। ਜੀ।
ਵੋਟ ਕਾਸਟ ਹੋਈ ਆ ਫੋਰਟੀ ਸਿਕਸ ਪਰਸੈਂਟ ਸਮਥਿੰਗ, ਅਤੇ ਜੇ ਇਹੀ ਵੋਟ ਸਾਡੀ ਸਿਕਸਟੀ ਫਾਈਵ ਪਰਸੈਂਟ ਦੇ ਕਰੀਬ ਸੈਵਨਟੀ ਪਰਸੈਂਟ ਤੱਕ ਜਾਣੀ ਸੀ।
ਜੀ। ਹੂੰ।
ਠੀਕ ਆ, ਜਦੋਂ ਇਹ ਚੀਜ਼ਾਂ ਦੀ ਹੋਈ ਆ, ਉਹਦੇ ਕਰਕੇ ਸਾਡਾ ਜਿਹੜਾ ਪਰਸੈਂਟੇਜ ਆਫ ਵੋਟ ਕਾਸਟ ਆ ਉਹ ਘਟਿਆ।
ਹੂੰ।
ਸਾਡੇ ਵੋਟਰ ਵੋਟ ਵੋਟਰ ਲਿਸਟ ਜਿਹੜੇ, ਅੱਛਾ ਫਿਰ ਮਰਿਆਂ ਦੇ ਮਰਿਆਂ ਦੇ ਨਾਂ ਨਹੀਂ ਡਿਲੀਟ ਕੀਤੇ, ਜਿਉਂਦਿਆਂ ਦੇ ਕਰਤੇ।
ਹੂੰ।
ਮਤਲਬ ਕਈ ਚੀਜ਼ਾਂ ਐਸੀਆਂ ਹੋਈਆਂ ਨੇ ਜਿਹੜੀਆਂ ਕਿ ਮਿਸਮੈਨੇਜਮੈਂਟ ਹੋਈ ਆ ਅਤੇ ਜਿਹਦੇ ਕਾਰਨ ਇਹ ਸਾਰਾ ਸਾਡਾ ਨੁਕਸਾਨ ਹੋਇਆ ਹੈਗਾ।
ਜੀ। ਗੋਗੀ ਜੀ, ਵਿਪਕਸ਼ ਇਲਜ਼ਾਮ ਲਗਾ ਰਿਹਾ ਕਿ ਅੱਜ ਗੋਗੀ ਜੀ ਦੇ ਹਾਲਾਤ ਉਹ ਸਟੂਡੈਂਟ ਦੀ ਤਰ੍ਹਾਂ ਹੈ ਜਿਹੜਾ ਪਹਿਲਾਂ ਤਾਂ ਤਿਆਰੀ ਨਹੀਂ ਕਰਦਾ ਤੇ ਬਾਅਦ ਚੋਂ ਇਲਜ਼ਾਮ ਲਾਉਂਦਾ, ਬਹਾਨੇ ਮਾਰਦਾ ਕਿ ਭਾਈ ਆਹ ਗੱਲ ਹੋ ਗਈ, ਆਹ ਗੱਲ ਹੋ ਗਈ, ਆਹ ਗੱਲ ਹੋ ਗਈ, ਇਹਦੇ ਕਰਕੇ ਮੈਂ ਤਾਂ ਰਹਿ ਗਿਆ, ਫੇਲ ਹੋ ਗਿਆ।
ਮੈਂ ਫੇਲ ਨਹੀਂ ਹੋਇਆ, ਮੈਂ ਸਕਾਲਰ ਹਾਂ।
ਜੀ। ਜੀ।
ਦਸ ਵਾਰਡਾਂ ਜਿੱਤੀਆਂ ਨੇ, ਟੌਪ ਦੀਆਂ ਜਿੱਤੀਆਂ ਨੇ, ਜਿਨ੍ਹਾਂ ਨੇ ਸੋਚਿਆ ਸੀ ਅਸੀਂ ਵਾਰਡਾਂ ਦੀਆਂ ਜਿਹੜੀ ਉਹ ਕੋਈ ਗੱਲ ਨਹੀਂ, ਤੇਤੀ ਨੰਬਰ ਕੋਈ ਗੱਲ ਨਹੀਂ, ਫਿਰ ਕੀ ਹੋਇਆ।
ਜੀ। ਜੀ। ਪਰ ਆਪਣੇ ਹੀ ਤੇਤੀ ਨੰਬਰ ਲੈਣੇ ਭੁੱਲ ਗਏ। ਜੀ।
ਕਈ ਵਾਰ ਇੱਦਾਂ ਹੁੰਦਾ ਨਾ, ਜਦੋਂ ਖਿਡਾਰੀ ਖੇਡਦੇ ਆ ਨਾ ਜਾਂ ਜੰਗ ਜਰਨੈਲ ਖੇਡਦੇ ਆ ਖੇਡ ਮੈਦਾਨ 'ਚ, ਉੱਥੇ ਜੰਗ ਦੇ ਮੈਦਾਨ 'ਚ ਜੰਗ ਦੇ ਮੈਦਾਨ 'ਚ ਜਾਂਦਾ ਤਾਂ ਇੱਕ ਦੋ ਆਪਣੇ ਵੀ ਸਿਪਾਹੀ ਸਿਪਾਹੀ ਸ਼ਹੀਦ ਹੁੰਦੇ ਆ।
ਜੀ। ਬਿਲਕੁਲ ਠੀਕ ਹੈ ਜੀ। ਹਾਂ, ਉਹ ਕਿਸੇ ਦੀ ਹਾਰ ਜਿੱਤ ਤਾਂ ਹੁੰਦੀ ਹੈ। ਸ਼ਹੀਦ ਹੁੰਦੇ ਜੀ।
ਪਰ ਜੇ ਮੈਂ ਆਪਣਾ ਇੱਕ ਅੱਧਾ ਸਿਪਾਹੀ ਸ਼ਹੀਦ ਕਰਕੇ ਅਗਲੇ ਦਾ ਕੁਨਬਾ ਸਾਰਾ ਸੂਪੜਾ ਸਾਫ਼ ਕੀਤਾ ਨਾ, ਅਤੇ ਉਹਦੇ ਨਾਲ ਫਿਰ ਫਿਰ ਜਿੱਤ ਆਪਣੀ ਵੀ ਹੋਈ ਹੈ।
ਜੀ। ਜੀ।
ਇਸ ਕਰਕੇ ਮੈਨੂੰ ਇਸ ਚੀਜ਼ ਦਾ ਕੋਈ ਮਲਾਲ ਨਹੀਂ ਕਿ ਡਾਕਟਰ ਸੁਖਚੈਨ ਗੋਗੀ ਸਿਰਫ ਅੱਸੀ ਵੋਟਾਂ 'ਤੇ ਮਹਿਜ਼ ਉਹ ਪਿੱਛੇ ਰਹੇ ਨੇ, ਠੀਕ ਹੈ।
ਨਹੀਂ, ਪਰ ਜੀ। ਜੀ। ਜੀ।
ਅਤੇ ਉਹਦਾ ਦੂਜਾ ਕਾਰਨ ਮੈਂ ਆਪਣੀ ਵਾਰਡ 'ਚ ਚੋਣ ਪ੍ਰਚਾਰ ਹੀ ਨਹੀਂ ਕੀਤਾ, ਕਿਉਂਕਿ ਮੈਨੂੰ ਸੀ ਕੌਂਸਲਰ ਰਹੀ ਆ ਵੀਹ ਸਾਲ ਪਹਿਲਾਂ ਇਹ।
ਜੀ। ਇਹੀ ਇਹੀ ਕਹਿਣਾ ਚਾਹੁੰਦੇ ਸੀਗੇ ਕਿ ਜਿਵੇਂ ਉਹਨਾਂ ਨੇ ਕਿਹਾ ਕਿ ਤਿਆਰੀ ਪਹਿਲਾਂ ਆਪ ਨਹੀਂ ਕੀਤੀ, ਤੁਸੀਂ ਤਾਂ ਮੌਕੇ ਦੇ ਐਮ ਐਲ ਏ, ਠੀਕ ਹੈ, ਪ੍ਰਸ਼ਾਸਨ ਦੀ ਅਸੀਂ ਮੰਨਦੇ ਹਾਂ ਹੋ ਸਕਦੀਆਂ ਕੁਤਾਹੀਆਂ, ਨੋ ਡਾਊਟ ਇਨਸਾਨ ਹੈ, ਹਰੇਕ ਤੋਂ ਗਲਤੀਆਂ ਹੁੰਦੀਆਂ, ਪਰ ਤੁਸੀਂ ਐਮ ਐਲ ਏ, ਤੁਹਾਨੂੰ ਪਤਾ ਹੈ ਇਲੈਕਸ਼ਨ ਹੋਣੇ ਹੈ, ਕਦੋਂ ਦੀ ਵੋਟ ਲਿਸਟ ਬਣੀਆਂ ਹੋਈਆਂ। ਮੈਂ ਕਹਿੰਦਾ ਚਲੋ ਜਦੋਂ ਉਹਨਾਂ ਨੇ ਲੇਟ ਵੀ ਕੱਢੀ, ਪਹਿਲਾਂ ਹੀ ਚੈੱਕ ਕਰ ਲੈਣੇ ਚਾਹੀਦੇ ਸੀ ਆਪਾਂ ਨੂੰ।
ਪਹਿਲੀ ਗੱਲ ਤਾਂ ਜੀ ਵੋਟਰ ਲਿਸਟ ਦੋ ਹਜ਼ਾਰ ਚੌਵੀ ਦੀ ਚਾਹੀਦੀ ਸੀ।
ਜੀ।
ਉਹ ਲਾਸਟ ਮੂਮੈਂਟ 'ਤੇ ਸਾਨੂੰ ਇਹਨਾਂ ਨੇ ਦੱਸਿਆ ਜੀ ਦੋ ਹਜ਼ਾਰ ਚੌਵੀ ਨਹੀਂ, ਤੁਹਾਨੂੰ ਦੋ ਹਜ਼ਾਰ ਤੇਈ ਲਾਗੂ ਕਰਦੇ ਹਾਂ।
ਜੀ।
ਸਾਰੇ ਅਸੀਂ ਐਮ ਐਲ ਏ ਡੀ ਸਾਹਿਬ ਕੋਲ ਗਏ ਸੀਗੇ ਇਸ ਮਸਲੇ 'ਚ ਵੀ ਸਰ ਦੋ ਹਜ਼ਾਰ ਚੌਵੀ ਦੀ ਲਾਗੂ ਕਰੋ, ਕਿਉਂਕਿ ਉਹਦੇ 'ਚ ਨਵੀਆਂ ਵੋਟਾਂ ਬਣੀਆਂ ਹੋਈਆਂ ਨੇ, ਸਾਰੀਆਂ ਬਣੀਆਂ ਨੇ, ਚਾਰ ਮਹੀਨੇ ਪਹਿਲਾਂ ਇਲੈਕਸ਼ਨ ਹੋਏ ਨੇ, ਇਹ ਵੀ ਲਿਸਟ ਹੀ ਚਾਹੀਦੀ ਆ।
ਜੀ। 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 ਜੀ।
ਕਹਿੰਦੇ ਜੀ ਅਸੀਂ ਤਾਂ ਦੋ ਹਜ਼ਾਰ ਤੇਈ ਦੇ ਹਿਸਾਬ ਨਾਲ ਕਰਾਉਣੇ ਆ, ਜਿਹਦੇ ਕਰਕੇ ਭਾਰੀ ਨੁਕਸਾਨ ਸਾਨੂੰ ਸਾਰੀ ਪਾਰਟੀ ਨੂੰ ਵੀ ਹੋਇਆ।
ਜੀ। ਜੀ।
ਜਿੱਥੇ ਸਾਡੇ ਸੱਤਰ ਪਝੱਤਰ ਕੌਂਸਲਰ ਬਣਨੇ ਸੀਗੇ, ਉਹ ਇਕਤਾਲੀ 'ਤੇ ਅਸੀਂ ਸਿਮਟ ਕੇ ਰਹਿ ਗਏ, ਠੀਕ ਹੈ।
ਜੀ। ਜੀ।
ਅਤੇ ਕਹਿਣ ਦਾ ਮਤਲਬ ਇਹ ਕਈ ਨੈਗਲੀਜੈਂਸੀਜ਼ ਹੋਈਆਂ ਨੇ, ਮਿਸਮੈਨੇਜਮੈਂਟ ਹੋਈ ਹੈਗੀ ਆ।
ਜੀ। ਜੀ।
ਅਤੇ ਬਾਕੀ ਜੋ ਵਿਰੋਧੀ ਕਹਿੰਦੇ, ਮੈਨੂੰ ਉਹਨਾਂ ਤੋਂ ਕੋਈ ਲੈਣਾ ਦੇਣਾ ਨਹੀਂ, ਨਾ ਮੈਂ ਉਹਨਾਂ ਦੇ ਹਰ ਗੱਲ ਦਾ ਮੈਂ ਜਵਾਬ ਦੇਣ ਦਾ ਵਚਨਬੱਧ ਆ ਵੀ ਉਹ ਜੋ ਕਹਿਣਗੇ ਮੈਂ ਉਹਦਾ ਜਵਾਬ ਦੇਣਾ, ਠੀਕ ਹੈ।
ਜੀ। ਜੀ।
ਜਦੋਂ ਜਵਾਬ ਦੇਣ ਦਾ ਟਾਈਮ ਹੋਊਗਾ ਠੋਕ ਕੇ ਦੇਵਾਂਗੇ।
ਪਰ ਗੋਗੀ ਜੀ, ਇੱਕ ਗੱਲ ਆਪਾਂ ਨੂੰ ਮੰਨਣੀ ਪਏਗੀ, ਅਕਸਰ ਇਹ ਹੁੰਦਾ ਕਿ ਜਿਹੜਾ ਲੋਕੀ ਹਮੇਸ਼ਾ ਤੋਂ ਹੀ ਤੁਹਾਨੂੰ, ਜਦ ਦੀ ਤੁਹਾਡੀ ਪਾਰਟੀ ਆਈ ਹੈ, ਤੁਹਾਨੂੰ ਨਾ ਤਜਰਬੇਕਾਰ ਕਹਿ ਕੇ ਹਮੇਸ਼ਾ ਸਾਰਿਆਂ ਨੂੰ ਉਂਗਲ ਬੇਸਿਕਲੀ ਕਹਿ ਲਓ ਆਰੋਪ ਲਗਾਏ ਜਾ ਰਹੇ ਹੈ। ਗੱਲਬਾਤ ਕਰੀਏ ਤੇ ਸ਼ਾਇਦ ਕਿਤੇ ਨਾ ਕਿਤੇ ਇਹ ਵੀ ਇਹ ਮੰਨਿਆ ਜਾਂਦਾ ਕਿ ਕਿਉਂਕਿ ਜਿਹੜੇ ਹੁਕਮਰਾਨ ਹੁੰਦੇ ਆ ਉਹ ਸਰਕਾਰਾਂ ਚਲਾਉਂਦੇ ਆ, ਪ੍ਰਸ਼ਾਸਨ ਉਹ ਚਲਾਉਂਦੇ ਆ, ਤੇ ਕਿਤੇ ਨਾ ਕਿਤੇ ਤੁਸੀਂ ਦੂਸਰੀ ਵਾਰ ਆਪਣੀ ਹੀ ਸਰਕਾਰ ਤੇ ਉਂਗਲ ਚੱਕਤੀ।
ਬਿਲਕੁਲ ਨਹੀਂ, ਸਰਕਾਰ ਤੇ ਨਹੀਂ ਚੱਕੀ, ਮੇਰੇ ਮੂੰਹ 'ਚ ਨਾ ਗੱਲ ਪਾਓ।
ਤੋ ਜੀ
ਬਿਲਕੁਲ ਸਰਕਾਰ ਮੇਰੀ ਆ, ਸਰਕਾਰ ਦਾ ਮੈਂ ਐਮਐਲਏ ਆ, ਪਾਰਟ ਆ, ਮੈਂ ਮੈਂ ਸਰਕਾਰ ਦਾ ਪਾਰਟ ਆ, ਮੈਂ ਸਰਕਾਰ ਦਾ ਐਮਐਲਏ ਆ।
ਮਤਲਬ ਪ੍ਰਸ਼ਾਸਨ ਤੇ ਚਲਾਤੀ, ਮਤਲਬ ਤੁਹਾਨੂੰ ਜੇ ਉਹ ਕਹਿੰਦੇ ਜੀ ਜੇ ਟੀਮ ਲੀਡਰ ਤੋਂ ਜੇ ਚਲਾਈ ਨਹੀਂ ਜਾ ਰਹੀ ਸਰਕਾਰ, team leader, you are the team leader ਨੋ ਹਲਕਾ ਵੈਸਟ 'ਚ, ਹੁਣ ਤਾਂ ਐਡਮਿਨਿਸਟ੍ਰੇਸ਼ਨ ਨੂੰ ਤਾਂ ਤੁਸੀਂ ਚਲਾਉਣਾ।
ਹੂੰ
ਕਹਿੰਦੇ ਤੁਹਾਡੇ ਕੋਲ ਪਲੈਨਿੰਗ ਹੀ ਹੈ ਨਹੀਂ, ਉਹ ਨਾ ਤਜਰਬੇਕਾਰ ਤੁਹਾਨੂੰ ਬਾਰ-ਬਾਰ ਕਹਿ ਰਹੇ ਆ, ਔਰ ਕੁਦਰਤੀ ਤੁਸੀਂ ਵਿਪਕਸ਼ ਹੀ ਕਹਿ ਰਿਹਾ ਜੀ।
ਕੌਣ ਕਹਿ ਰਿਹਾ? ਕਿਹੜਾ ਵਿਪਕਸ਼ ਰਹਿ ਗਿਆ ਜੀ?
ਕਿਹੜਾ ਨਹੀਂ ਰਿਹਾ ਜੀ ਅੱਜ ਵਿਪਕਸ਼ ਕਾਂਗਰਸ।
ਕੋਈ ਛੱਡ
ਦੇਖੋ ਜੀ, ਆਮ ਆਦਮੀ ਪਾਰਟੀ ਨੂੰ ਕਾਂਗਰਸ ਤਾਂ ਸਰੇਆਮ ਕਹਿ ਰਹੀ ਹੈ ਕਿ ਆਮ ਆਦਮੀ ਪਾਰਟੀ ਨੂੰ ਸਿਰੇ ਤੋਂ ਨਕਾਰਿਆ ਗਿਆ, ਅੰਮ੍ਰਿਤਸਰ 'ਚ ਅਗਲਾ ਆਪਣਾ ਮੇਅਰ ਬਣਾ ਗਿਆ, ਇੱਥੇ ਵੀ ਤੁਹਾਡੇ ਜ਼ਿਆਦਾ ਨਹੀਂ ਤਾਂ ਪੰਜਾਹ ਪਰਸੈਂਟ ਤੋਂ ਜ਼ਿਆਦਾ ਤੁਹਾਡੇ ਤੋਂ ਲੈ ਹੀ ਗਿਆ।
ਛੱਡੋ,
ਜੇ ਤੁਸੀਂ ਇਕਤਾਲੀ ਤੇ ਹੋ ਤੇ ਅਗਲੇ ਵੀ ਤੀਹ ਤੇ ਬੈਠੇ ਆ, ਤੇ ਉਹ ਕਮਬੈਕ ਕਰ ਰਹੇ, ਉਹ ਤਾਂ ਖੁਸ਼ੀਆਂ ਮਨਾ ਰਹੇ ਹੈਗੇ।
ਤੁਸੀਂ ਨਿਊਟਰਲ ਚ ਆਓ ਨਾ, ਇੱਕ ਪਾ- ਇੱਕ ਪਾਰਟੀ ਵੱਲ ਪਾਰਟੀ ਬਣੋ, ਨਿਊਟਰਲ ਹੋ ਕੇ।
ਸਰ ਅਸੀਂ ਤਾਂ ਨਿਊਟਰਲ ਹੀ ਹੈ ਬਿਲਕੁਲ, ਅਸੀਂ ਤਾਂ ਸਿੱਧਾ ਹੀ ਕਹਿ ਰਹੇ ਹਾਂ ਕਿ ਸਰ ਹੁਕਮਰਾਨ ਜਿਹੜੇ ਆ ਉਹ ਸਰਕਾਰਾਂ ਚਲਾਉਂਦੇ ਆ, ਤੇ ਤੁਸੀਂ ਹੁਕਮਰਾਨ ਹੋ, ਜੇ ਤੁਸੀਂ ਐਡਮਿਨਿਸਟ੍ਰੇਸ਼ਨ ਨੂੰ ਨਹੀਂ ਚਲਾ ਪਾ ਰਹੇ।
ਨਹੀਂ ਹੈ, ਨਹੀਂ ਨਹੀਂ, ਅਸੀਂ ਅਸੀਂ ਸੁਣੋ ਇੱਕ ਮਿੰਟ,
ਦੂਸਰੀ ਵਾਰੀ ਪਹਿਲਾਂ ਬੁੱਢਾ ਨਾਲਾ ਮਾਮਲਾ ਕਿਹਾ, ਤੁਸੀਂ ਕਿਹਾ ਜੀ ਸਾਰੇ ਟੰਗੇ ਜਾਣਗੇ, ਅੱਜ ਤੱਕ ਕੋਈ ਬੰਦਾ ਨਹੀਂ ਟੰਗਿਆ ਗਿਆ।
ਕਿਉਂ ਇੱਕ
ਤੁਸੀਂ ਦੱਸੋ ਕਿਹੜੇ ਅਫਸਰ ਤੇ ਕੋਈ ਕਾਰਵਾਈ ਹੋਈ?
ਮੇਰੀ ਗੱਲ ਸੁਣੋ, ਮੇ
ਅੱਜ ਦੂਸਰੀ ਵਾਰ ਤੁਸੀਂ ਡੀਸੀ ਤੇ ਹੋਰ ਐਡਮਿਨਿਸਟ੍ਰੇਸ਼ਨ ਤੇ ਗੱਲ ਕਰਤੀ, ਐਂ ਲੱਗਦਾ ਕਿ ਤੁਸੀਂ ਸੁਰਖੀਆਂ 'ਚ ਰਹਿਣ ਲਈ ਇਹੋ ਜਿਹੀਆਂ ਚੀਜ਼ਾਂ ਕਰਦੇ ਹੋ। ਸੀਐਮ ਭਗਵੰਤ ਮਾਨ ਜਿੱਥੇ ਰਹਿ ਕੇ ਆਪ ਤੁਹਾਡੇ ਇਲਾਕੇ 'ਚ ਆ ਕੇ ਇੱਕੋ ਹੀ ਸੀਟ ਪੂਰੀ ਲੁਧਿਆਣੇ 'ਚ ਟਾਕ ਆਫ the town ਬਣੀ ਕਿ ਉਹ ਉੱਥੇ ਆ ਕੇ ਕੈਂਪੇਨ ਕਰਕੇ ਗਏ, ਉਹੀ ਸੀਟ ਹਾਰ ਗਏ।
ਦੇਖੋ, ਹਾਰ ਜਿੱਤ ਕੁਦਰਤ ਦੇ ਹੱਥ 'ਚ ਹੁੰਦੀ ਆ, ਠੀਕ ਆ।
ਜੀ ਬਿਲਕੁਲ ਉਹ ਹੁੰਦੀ ਹੈ
ਉਹ 'ਚ ਕੋਈ ਮਾਨ ਸਾਹਿਬ ਨੇ ਆਪਣਾ ਪੂਰਾ ਜ਼ੋਰ ਲਾਇਆ, ਪਚਾਨਵੇਂ ਸੀਟਾਂ ਦਾ ਸੈਂਟਰ ਪੁਆਇੰਟ ਬਣਾ ਕੇ ਇੱਥੇ ਲੜੇ, ਠੀਕ ਹੈ, ਇੱਥੇ ਪ੍ਰਚਾਰ ਕਰਕੇ ਗਏ।
ਜੀ। ਜੀ ਜੀ
ਤੇ ਜੇ ਤੁਸੀਂ ਕੋਈ ਸੁਰਖੀਆਂ 'ਚ ਸੁਰਖੀਆਂ 'ਚ ਰਹਿਣ ਦੀ ਗੁਰਪ੍ਰੀਤ ਗੋਗੀ ਨੂੰ ਆਦਤ ਨਹੀਂ।
ਜੀ ਜੀ
ਗੁਰਪ੍ਰੀਤ ਗੋਗੀ ਆਪਣੇ ਕੰਮ ਕਰਦਾ, ਜੇ ਕੰਮ ਕਰਦਾ ਤਾਂ ਸੁਰਖੀਆਂ 'ਚ
ਜੀ ਜੀ ਉਹ ਕਹਿੰਦੇ ਨਹੀਂ ਨਹੀਂ ਬਿਲਕੁਲ, ਉਹ ਤਾਂ ਸਰ ਉਹ ਤਾਂ ਸਰ ਸਾਡਾ ਫਰਜ਼ ਹੈ, ਤੁਸੀਂ ਜਿੱਦਾਂ ਦੇ ਤੁਸੀਂ ਇਨਕਲਾਬੀ ਕੰਮ ਕਰਦੇ ਹੋ ਅਸੀਂ ਮੰਨਦੇ ਹਾਂ ਜੀ।
ਤੁਸੀਂ ਲਿਆਉਂਦੇ ਹੋ, ਠੀਕ ਹੈ, ਠੀਕ ਹੈ। ਇਸ ਕਰਕੇ ਹਾਂ, ਤੇ ਜੋ ਜੇ ਜੇ ਮੈਂ ਸੱਚ ਦੀ ਬਾਤ ਬਸ ਬਸ ਅਸੀਂ ਭਗਤ ਸਿੰਘ ਦੀ ਕੁਨਬੇ ਚੋਂ ਆ, ਕ੍ਰਾਂਤੀਕਾਰੀ ਪਾਰਟੀ ਚੋਂ ਆਮ ਆਦਮੀ ਪਾਰਟੀ ਸਰਕਾਰ ਬਣੀ ਆ, ਕੇਜਰੀਵਾਲ ਸਾਹਿਬ ਦੀ ਸਰਕਾਰ ਬਣੀ ਆ, ਅਸੀਂ ਸਾਰੇ ਇਨਕਲਾਬੀ ਆ, ਠੀਕ ਆ।
ਜੀ ਜੀ
ਇਸ ਕਰਕੇ ਜੇ ਆਮ ਆਦਮੀ ਪਾਰਟੀ ਸੱਚ ਤੇ ਗੱਲਾਂ ਕਰਦੀ ਆ ਤਾਂ ਹੀ ਸਰਕਾਰ ਲੋਕਾਂ ਨੇ
ਜੀ ਸਰ ਤੁਸੀਂ ਕਿਹਾ ਸੀਗਾ ਕਿ ਬੁੱਢੇ ਨਾਲੇ ਵੇਲੇ ਜਦੋਂ ਤੁਸੀਂ ਆਪਣਾ ਨੀਂਹ ਪੱਥਰ ਤੋੜਿਆ ਸੀ, ਤੁਸੀਂ ਕਿਹਾ ਸੀ ਦੋਸ਼ੀਆਂ ਤੇ ਕਾਰਵਾਈ ਕਰਵਾਊਂਗਾ, ਮੈਂ ਗੁਰਪ੍ਰੀਤ ਗੋਗੀ ਬੋਲ ਰਿਹਾ, ਤੁਸੀਂ ਸਰੇਆਮ ਕਿਹਾ ਸੀ। ਹੁਣ ਵੀ ਤੁਸੀਂ ਡੀਸੀ ਸਾਹਿਬ ਤੇ ਐਡਮਿਨਿਸਟ੍ਰੇਸ਼ਨ ਤੇ ਪ੍ਰਸ਼ਾਸਨ ਤੇ ਤੁਸੀਂ ਡੀਸੀ ਵਰਡ ਬੋਲਿਆ ਸਰ ਇੰਟਰਵਿਊਆਂ 'ਚ ਤੁਹਾਡਾ, ਚਲੋ ਮੈਂ ਕਹਿੰਦਾ ਪ੍ਰਸ਼ਾਸਨ ਤੇ ਤੁਸੀਂ ਕਿਹਾ ਪ੍ਰਸ਼ਾਸਨ ਤੇ ਕਾਰਵਾਈ ਕਰਾਊਂਗਾ, ਕੀ ਕਾਰਵਾਈ ਹੋਏਗੀ ਜਾਂ ਫੇਰ ਇੱਕ ਵਾਰੀ ਬਿਆਨਬਾਜ਼ੀ ਰਹਿ ਜਾਏਗੀ?
ਅੱਜ ਵੀ ਪ੍ਰਸ਼ਾਸਨ ਪ੍ਰਸ਼ਾਸਨ ਡੀਸੀ ਆਫਿਸ ਪ੍ਰਸ਼ਾਸਨ ਜਦ ਤੱਕ ਗੋਗੀ ਜਿੰਦਾ ਜੰਗ ਜਾਰੀ ਰੱਖੂਗਾ ਯਾਰ, ਕੀ ਹੋਊਗਾ ਰਿਜ਼ਲਟ ਆਉਣ ਵਾਲਾ ਟਾਈਮ ਦੱਸੂਗਾ।
ਜੀ ਬਿਲਕੁਲ। ਚਲੋ ਮੇਅਰਸ਼ਿਪ ਨੂੰ ਲੈ ਕੇ ਸਰ ਕੀ ਗੱਲ ਕਰਦੇ ਹੋ?
Thank you.
ਮੇਅਰਸ਼ਿਪ ਤੇ ਬੜੀ ਚਰਚਾਵਾਂ ਚੱਲ ਰਹੀਆਂ ਕਿ ਗੁਰਪ੍ਰੀਤ ਗੋਗੀ ਦੇ ਜਿਹੜਾ ਮੇਨ ਨਾਮ ਚੱਲ ਰਿਹਾ ਮੇਅਰਸ਼ਿਪ ਨੂੰ ਲੈ ਕੇ, ਹਲਕਾ ਸੈਂਟਰ ਤੇ ਹਲਕਾ ਵੈਸਟ ਦੇ ਇੱਕ ਕੈਂਡੀਡੇਟਾਂ ਦਾ ਨਾਮ ਚੱਲ ਰਿਹਾ। ਈਵਨ ਜਿਹੜਾ ਜਿਹੜਾ ਹਾਈਕਮਾਨ ਹੈ ਉਹ ਕਿਸੇ ਫੀਮੇਲ ਨੂੰ ਵੀ ਮੇਅਰ ਬਣਾਉਣ ਦੇ ਵਿੱਚ ਕਿਤੇ ਨਾ ਕਿਤੇ ਵਿਚਾਰ ਕਰ ਰਹੀ ਹੈ।
ਦੇਖੋ, ਇਹ ਹਾਈ ਕਮਾਂਡ ਦਾ ਫੈਸਲਾ।
ਜੀ ਸਰ ਤੁਹਾਡੇ ਤੋਂ ਫੀਡਬੈਕ ਤਾਂ ਲਿਆ ਹੀ ਗਿਆ ਹੋਣਾ।
ਮੇਰੇ ਮੇਰੇ ਐਮਸੀ ਸੁਣ ਤਾਂ ਲਓ, ਮੇਰੇ ਐਮਸੀ ਦਸ ਨੇ, ਉਹ ਮੈਂ ਪਾਰਟੀ ਝੋਲੀ 'ਚ ਪਾਤੇ ਨੇ, ਠੀਕ ਹੈ।
ਜੀ
ਗਿਆਰ੍ਹਵੀਂ ਮੇਰੀ ਵੋਟ ਹੈਗੀ ਆ।
ਬਿਲਕੁਲ ਠੀਕ ਹੈ।
ਠੀਕ ਹੈ, ਬਾਕੀ ਸਾਰੇ ਐਮਐਲਏ ਲੱਗੇ ਹੋਏ ਨੇ, ਮੰਤਰੀ ਸਾਹਿਬ ਲੱਗੇ ਹੋਏ ਨੇ ਸਾਰੇ, ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਆਪ ਦਾ ਹੀ ਮੇਅਰ ਬਣਦਾ।
ਹੂੰ ਜੀ। ਨਹੀਂ ਨਹੀਂ, ਉਹ ਤਾਂ ਮਿਲੇਗਾ ਸਰ, ਆਪ ਦਾ ਮਿਲ ਜਾਏਗਾ। ਮੈਂ ਤਾਂ ਇਹ ਕਹਿ ਰਿਹਾ ਕਿ ਤੁਸੀਂ ਕਿਹਦਾ ਫੀਡਬੈਕ ਭੇਜਿਆ, ਕਿੱਦਾਂ ਦਾ ਫੀਡਬੈਕ ਭੇਜਿਆ?
ਮੈਂ ਕਿਸੇ ਦਾ ਫੀਡਬੈਕ ਨਹੀਂ, ਮੇਰੇ ਸਾਰੇ ਸ- ਮੇਰੇ ਜਿੰਨੇ ਮੇਰੇ ਮੈਂਬਰ ਆ ਸਾਰੇ ਸਤਿਕਾਰਯੋਗ ਆ।
ਜੀ।
ਠੀਕ ਹੈ, ਪਾਰਟੀ ਨੇ ਫੈਸਲਾ ਕਰਨਾ ਹੁੰਦਾ ਕਿਹਨੂੰ ਮੇਅਰ ਬਣਾਉਣਾ, ਕਿਹਨੂੰ ਡਿਪਟੀ ਮੇਅਰ ਬਣਾਉਣਾ, ਕਿਹਨੂੰ ਸੀਨੀਅਰ ਡਿਪਟੀ ਮੇਅਰ ਬਣਾਉਣਾ।
ਜੀ ਜੀ। ਜੀ।
ਠੀਕ ਹੈ, ਇਹ ਪਾਰਟੀ ਹਾਈ ਕਮਾਂਡ ਦੇ ਫੈਸਲੇ ਨੇ।
ਸਰ, ਚਰਚਾ ਇਹ ਵੀ ਇਹ ਵੀ ਚੱਲ ਰਹੀਆਂ ਕਿ ਜਿਹੜੇ ਵਿਪਕਸ਼ ਦੇ ਕੁਝ ਜਿੱਤੇ ਆ ਜਾਂ ਕਿਉਂਕਿ ਬਹੁਮਤ ਸਾਬਤ ਕਰਨ ਲਈ ਤੁਹਾਨੂੰ ਛੇ ਤੋਂ ਸੱਤ ਹਜੇ ਪਿੱਛੇ ਹੈਗੇ ਆਪਾਂ ਅੰਕੜੇ, ਸੋ ਜਿਹੜੇ ਇੰਡੀਪੈਂਡੈਂਟ ਜਾਂ ਵਿਪਕਸ਼ ਦੇ ਕੁਝ ਬੰਦਿਆਂ ਨੂੰ ਅ, ਉਹ ਆਰੋਪ ਲਗਾ ਰਹੇ ਆ ਕਿ ਜਾਂ ਚਰਚਾਵਾਂ ਵੀ ਚੱਲ ਰਹੀਆਂ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਵੱਡੀਆਂ ਆਫਰਾਂ ਕੀਤੀਆਂ ਜਾ ਰਹੀਆਂ, ਪੈਸੇ ਦੀ ਵੀ ਆ ਤੇ ਵੱਡੇ ਵੱਡੇ ਡੈਜ਼ਿਗਨੇਸ਼ਨ ਦੀਆਂ ਵੀ, ਕਿ ਕਿਸੇ ਤਰੀਕੇ ਬਹੁਮਤ ਸਾਬਤ ਕਰ ਲਈਏ, ਮੇਅਰ ਬਣਾ ਲਈਏ।
ਇਹ ਚੀਜ਼ਾਂ 'ਚ ਮੈਂ ਗੁਰਪ੍ਰੀਤ ਗੋਗੀ ਨਾ ਗਿਆ, ਠੀਕ ਹੈ ਨਾ। ਮੈਨੂੰ ਗੁਰਪ੍ਰੀਤ ਗੋਗੀ ਆਪਣੀ ਪਾਰਟੀ 'ਚ ਬੈਠਾ, ਪਾਰਟੀ ਦਾ ਥੰਮ੍ਹ ਹੈ।
ਗੁਰਪ੍ਰੀਤ ਗੋਗੀ ਕਿੱਥੇ ਗਿਆ ਫਿਰ? ਜੀ।
ਪਾਰਟੀ ਦੇ ਪੂਰੇ ਸਿਪਾਹੀ ਹਾਂ ਅਸੀਂ, ਮੂਹਰੇ ਖੜੇ ਆਮ ਆਦਮੀ ਪਾਰਟੀ ਦੇ।
ਪਰ ਹਾਰ ਤੋਂ ਬਾਅਦ ਸਡਨਲੀ ਬਿਮਾਰ ਕਿਉਂ ਹੋ ਗਿਆ ਗੁਰਪ੍ਰੀਤ ਗੋਗੀ?
ਯਾਰ, ਐਗਜ਼ਰਸ਼ਨ ਰਹੀ ਦਸ ਦਿਨ।
ਅੱਛਾ ਜੀ।
ਇਨਸਾਨ ਆ, ਰਬੜ ਦੀ ਗੁੱਡਾ ਤਾਂ ਨਹੀਂ ਮੈਂ।
ਜੀ।
ਇਨਸਾਨ ਆ, ਕਿਤੇ ਠੰਡ ਵੀ ਰਹੀ ਐਨੀ।
ਉਹ ਤਾਂ ਬਾਕੀ ਵੀ ਇਨਸਾਨ ਹੀ ਹੈ ਸਾਰੇ ਤੁਹਾਡੇ ਨਾਲ।
ਆ ਬਸ ਸਾਰੇ ਬਾਕੀਆਂ ਨੂੰ ਜ਼ੁਕਾਮ ਖੰਘਾਂ ਲੱਗੀਆਂ, ਚੈੱਕ ਕਰੋ ਉਹਨਾਂ ਦੇ ਗਲੇ, ਈਐਨਟੀ ਡਾਕਟਰ ਲੈ ਕੇ ਜਾਓ ਉਹਨਾਂ ਕੋਲ।
ਠੀਕ ਹੈ ਜੀ।
ਠੀਕ ਆ। ਹਾਂ।
ਸੋ ਕੁੱਲ ਮਿਲਾ ਕੇ ਕੀ ਕਹਿਣਾ ਚਾਹੋਗੇ? ਵਿਪਕਸ਼ ਬਾਰ-ਬਾਰ ਕਹਿ ਰਿਹਾ ਕਿ ਕਾਂਗਰਸ ਕਮਬੈਕ ਕਰ ਰਹੀ ਹੈ ਔਰ ਆਮ ਆਦਮੀ ਪਾਰਟੀ ਜਿਹੜੀ ਹੈ ਕਿਤੇ ਨਾ ਕਿਤੇ ਲੋਕੀ ਨਕਾਰ ਰਹੇ ਨੇ। ਪਹਿਲਾਂ ਐਮਪੀ ਦੇ ਚੋਣਾਂ 'ਚ ਬਹੁਤ ਬੁਰੀ ਤਰ੍ਹਾਂ ਨਕਾਰਿਆ, ਹੁਣ ਜਿਹੜੇ ਆਹ ਜਿਹੜੇ ਹੈਗੇ ਪਾਰਸ਼ਦ ਨਗਰ ਨਿਗਮ ਚੋਣਾਂ 'ਚ ਵੀ ਬਹੁਤ ਬੁਰੀ ਤਰ੍ਹਾਂ ਨਕਾਰਿਆ ਗਿਆ।
ਯਾਰ, ਕਿਹੜਾ ਨਕਾਰਿਆ ਗਿਆ? ਮੇਅਰ ਸਾਡਾ ਬਣਦਾ ਪਿਆ, ਬਾਰ-ਬਾਰ ਨਕਾਰਿਆ, ਨਕਾਰਿਆ, ਨਕਾਰਿਆ। ਤੇ ਉਹ ਤੁਸੀਂ ਉਹ ਇੱਥੇ ਗੁਰੂ ਦੀ ਧਰਤੀ ਤੇ, ਇੱਥੇ ਲੁਧਿਆਣੇ ਦੀ ਗੱਲ ਕਰੋ ਜੀ।
ਸਰ, ਅੰਮ੍ਰਿਤਸਰ 'ਚ ਤਾਂ ਉਹ ਗੁਰੂ ਦੀ ਧਰਤੀ ਤੇ ਤਾਂ ਉਹ ਲੈ ਕੇ ਬਣਾ ਗਏ ਜੀ। ਜੀ।
ਹਾਂ, ਜਿੱਥੇ ਅਸੀਂ ਬੈਠੇ ਆ।
ਤੁਸੀਂ ਪੰਜਾਬ ਦੀ ਉਹ ਸਰ ਨਗਰ ਨਿਗਮ ਚੋਣਾਂ ਦੇ ਆ ਜਿਹੜੇ ਆ ਜਿਹੜੇ ਸਥਾਨੀय ਕਮੇਟੀ ਦੇ ਚੇਅਰਮੈਨ ਹੋ ਸਰ।
ਅਸੀਂ ਅਸੀਂ ਕੋਈ ਗੱਲ ਨਹੀਂ, ਇਸ ਇਸ ਟਾਈਮ ਇਸ ਟਾਈਮ ਇਸ ਇਸ ਟਾਈਮ ਆਪਾਂ ਲੁਧਿਆਣੇ ਦੀ ਨਗਰ ਨਿਗਮ ਦੀ ਗੱਲ ਕਰਦੇ ਹਾਂ, ਠੀਕ ਹੈ ਨਾ?
ਨਹੀਂ, ਬਿਲਕੁਲ ਕਰ ਰਹੇ ਹਾਂ, ਪਰ ਜੇ ਸਥਾਨੀय ਕਮੇਟੀ ਦੇ ਤੁਸੀਂ ਚੇਅਰਮੈਨ ਵੀ ਹੈਗੇ ਹੋ ਪੰਜਾਬ ਦੇ।
ਜੋ ਜਾਂ ਯਾਰ, ਜੋ ਬੀਤ ਚੁੱਕੀ ਸੋ ਬੀਤ ਚੁੱਕੀ, ਅਬ ਉਸਕੀ ਜਾਂਚ ਸਤਾਏ ਕਿਉਂ।
ਜੀ।
ਠੀਕ ਹੈ, ਜੋ ਮੌਕੇ ਦੀ ਗੱਲ ਹੈ ਉਹ ਕਰੋ।
ਠੀਕ ਹੈ ਜੀ।
ਮੌਕੇ ਦੀ ਗੱਲ ਇਹ ਆ ਵੀ ਆਮ ਆਦਮੀ ਪਾਰਟੀ ਦਾ ਮੇਅਰ ਅਸੀਂ ਗੱਜ ਵੱਜ ਕੇ ਬਣਾਵਾਂਗੇ ਲੁਧਿਆਣੇ 'ਚ।
ਲੁਧਿਆਣੇ 'ਚ, ਅੰਮ੍ਰਿਤਸਰ 'ਚ ਤਾਂ ਨਹੀਂ? ਧੰਨਵਾਦ, ਧੰਨਵਾਦ।
ਆਉਣ ਉਹ ਵੀ ਟਾਈਮ ਦੱਸੂਗਾ।
ਸੋ ਇਹ ਸੀਗੇ ਸਾਡੇ ਨਾਲ ਗੁਰਪ੍ਰੀਤ ਗੋਗੀ, ਜਿਹੜੇ ਕਿ ਲੁਧਿਆਣਾ ਹਲਕਾ ਵੈਸਟ ਤੋਂ ਐਮਐਲਏ ਨੇ ਔਰ ਲਗਾਤਾਰ ਬੇਬਾਕੀ ਦੇ ਨਾਲ ਜਿਹੜਾ ਗੱਲਬਾਤ ਕਰਨ ਲਈ ਔਰ ਬੇਬਾਕੀ ਦੇ ਨਾਲ ਆਪਣੀ ਹੀ ਸਰਕਾਰ ਦੇ ਦੌਰਾਨ ਪ੍ਰਸ਼ਾਸਨ ਤੇ ਜੇ ਕੋਈ ਕਮੀ ਹੈ ਉਸ ਤੇ ਉਂਗਲ ਚੱਕਣ ਤੋਂ ਕਿਤੇ ਵੀ ਘਬਰਾਉਂਦੇ ਨਹੀਂ। ਸੋ ਇਹਨਾਂ ਨਾਲ ਸਮੇਂ-ਸਮੇਂ ਫੇਰ ਜੁਟਾਂਗੇ। ਦੇਖਦੇ ਰਹੋ, ਬਨੇ ਰਹੋ Jan Hetaishi.